ਇਹ ਜਿਹੜੀ ਵਰਤਮਾਨ ਤਰਾਸਦੀ ਹੈ, ਇਹ ਟ੍ਰੈਜਡੀ ਜਿਹੜੀ ਹੈ, ਮੈਂ ਆਪਣੀ ਅੱਖਾਂ ਨਾਲ ਪਿਛਲੇ ਚਾਲੀ, ਪੰਜਾਹ, ਸੱਠ ਸਾਲ ਤੋਂ ਦੇਖ ਰਿਹਾ, ਬੜੀ ਦੁਖੀ ਹਿਰਦੇ ਨਾਲ। ਬਿਲਕੁਲ ਸਹੀ ਹੈ ਕਿ ਸਿੱਖਾਂ ਦੀ ਗਿਣਤੀ ਮਰਦਮਸ਼ੁਮਾਰੀ ਦੇ ਹਿਸਾਬ ਨਾਲ ਵੱਧ ਰਹੀ ਹੋਏ, ਲੇਕਿਨ ਸਿੱਖਾਂ ਦੀ ਗਿਣਤੀ ਸੰਤ ਅਤਰ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੀ ਸਿੱਖੀ ਦੇ ਹਿਸਾਬ ਨਾਲ ਅਸੀਂ ਬਹੁਤ ਥੋੜ੍ਹੇ ਰਹਿ ਗਏ ਹਾਂ। ਜਿਹੜੇ ਵੀ ਹਾਂ, ਮੈਂ ਉਹਨਾਂ ਵਿੱਚ ਹਾਲੇ ਨਹੀਂ ਹਾਂ। ਮੈਂ ਵੀ ਚਾਹੁੰਦਾ ਕਿ ਉਸ ਲਾਈਨ ਵਿੱਚ ਲਵਾਂ ਜਿੱਥੇ ਗੁਰੂ ਮੈਨੂੰ ਕਹੇ, ਹਾਂ, ਇਹ ਮੇਰਾ ਸਿੱਖ ਹੈ। ਔਰ ਮੈਨੂੰ ਇਹ ਪੱਕਾ ਹੈ ਕਿ ਮਾਤਾ ਪਿਤਾ ਦੀ ਜ਼ਿੰਮੇਵਾਰੀ ਸਭ ਤੋਂ ਪਹਿਲੀ ਹੈ। ਹਾਲੇ ਬੱਚਾ ਛੋਟੇ ਤੋਂ ਛੋਟਾ ਹੋਏ, ਉਸ ਵੇਲੇ ਵੀ ਜੇ ਅਸੀਂ ਉਹਦੇ ਕੰਨ ਵਿੱਚ ਗੁਰਬਾਣੀ ਪਾਵਾਂਗੇ। ਕਈ ਥਾਵਾਂ ਤੇ ਦੇਖਿਆ ਚੰਗੇ ਮਾਪਿਆਂ ਨੂੰ, ਜਦੋਂ ਪਹਿਲੀ ਵਾਰ ਬੱਚੇ ਦਾ ਜਨਮ ਹੁੰਦਾ ਹੈ ਤੇ ਉਹਦੇ ਕੰਨ ਦੇ ਵਿੱਚ ਵੀ ਇੱਕ ਓੰਕਾਰ waheguru ਫੂਕਦੇ ਨੇ, ਜਲ ਦਿੰਦੇ ਨੇ ਪਹਿਲਾਂ, ਉਸ ਨੂੰ ਵੀ waheguru ਦੇ ਕੇ ਦਿੰਦੇ ਨੇ। ਉਸ ਦੇ ਬਾਅਦ ਥੋੜ੍ਹੀ ਪ੍ਰੇਮ ਸਖਤੀ ਦੀ ਲੋੜ ਹੈ। ਪ੍ਰੇਮ ਮੇਰੇ ਅੰਦਰ ਹੋਏ, ਉਸ ਪ੍ਰੇਮ ਦੇ ਸਦਕਾ ਮੈਂ ਸਖਤੀ ਨਾਲ ਬੱਚਿਆਂ ਨੂੰ ਕਵਾਂ ਕਿ ਤੁਸੀਂ ਸਿੱਖੀ ਜੀਵਨ ਵੱਲ ਲੱਗੋ। ਮੈਂ ਹੈ ਤਾਂ ਮਾੜੀ ਗੱਲ, ਪਰ ਦੱਸ ਦਿੰਦਾ ਹਾਂ ਕਿ ਮੇਰਾ ਬੱਚਾ ਜਦੋਂ ਸਕੂਲ ਦਾਖਲ ਹੋਣਾ ਸੀ ਤਾਂ ਮੇਰੇ ਆਂਢ ਗੁਆਂਢ ਪਿਆਰਿਆਂ ਨੇ ਕਿਹਾ ਕਿ ਇਹਨੂੰ ਕਨਵੈਂਟ ਸਕੂਲ ਦਾਖਲ ਕਰਾਉਣਾ ਹੈ। ਮੈਂ ਔਖਾ ਸੀ ਪਟਿਆਲੇ, ਮੈਂ ਕਿਹਾ ਕਨਵੈਂਟ ਸਕੂਲ ਕਿਤੇ ਸਿੱਖੀ ਤੋਂ ਨਾ ਪਰੇ ਕਰ ਜਾਣ। ਤਾਂ ਮੈਂ ਸਾਰਿਆਂ ਨੂੰ ਕਿਹਾ, ਜਦ ਤੱਕ ਇਹ ਘਰੋਂ ਪਾਠ ਕਰਕੇ ਜਾਏਗਾ ਤੇ ਉੱਥੋਂ ਆ ਕੇ ਜਿਵੇਂ ਮੈਂ ਕਵਾਂ ਗੁਰਬਾਣੀ ਨਾਲ ਲੱਗਾ ਰਹੇਗਾ, ਉਦੋਂ ਤੱਕ ਇਹ ਸਕੂਲ ਰੱਖਾਂਗੇ। ਜਿਸ ਦਿਨ ਮੈਨੂੰ ਲੱਗਿਆ ਇਹ ਸਕੂਲ ਰੁਕਾਵਟ ਹੈ ਤਾਂ ਸਕੂਲਿੰਗ ਬੰਦ ਕਰਵਾ ਦਿਆਂਗੇ ਬੇਸ਼ੱਕ। ਕਈ ਵਾਰ ਔਖ ਵੀ ਆਇਆ ਤੋ ਸਕੂਲ ਦਾ ਟਾਈਮ ਹੋ ਗਿਆ ਤੇ ਮੈਂ ਕਹਾਂ ਕਿ ਇਹਨੇ ਹਾਲੇ ਮੂਲ ਮੰਤਰ ਦਾ ਪਾਠ ਨਹੀਂ ਸੁਣਾਇਆ, ਨਹੀਂ ਜਾਣਾ। ਮੇਰੀ ਪਤਨੀ ਜੀ ਨੇ ਔਖੇ ਹੋ ਕੇ ਕਿਹਾ, ਸਕੂਲ ਦਾ ਟਾਈਮ ਹੋ ਰਿਹਾ, ਲੇਟ ਹੋ ਜਾਏਗਾ, ਰਹਿ ਜਾਏਗਾ। ਮੈਨੂੰ ਆਪਣੀ ਔਖੀ ਜਿਹੀ ਯਾਦ ਹੈ, ਮੈਂ ਕਿਹਾ ਨਾ ਜਾਏ, ਬੇਸ਼ੱਕ ਨਾ ਜਾਏ, ਸਕੂਲ ਛੱਡ ਦੇਵੇ, ਟਾਈਮ ਸਿਰ ਨਾ ਜਾਏ, ਫੇਲ ਹੋ ਜਾਏ। ਪਹਿਲੀ ਚੀਜ਼ ਇਹ, ਜਦ ਤੱਕ ਇਹ ਗੁਰੂ ਨਾਲ ਜੁੜਿਆ, ਇਹ ਸਾਰਾ ਕੁਝ ਆਪੇ ਆ ਜਾਏ।